ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਇਸ ਵੇਲੇ ਬਾਈ ਜੀ ਮਹਿਰਾਨਗੜ੍ਹ ਦੇ ਹੈ ਕਿਲ੍ਹੇ 'ਚ ਪਹੁੰਚ ਪਹੁੰਚ ਚੁੱਕੇ ਹਾਂ। ਇਹ ਕਿਲ੍ਹਾ ਆਪਾਂ ਬਾਈ ਜੀ ਕਾਫੀ ਹੈ ਜੀ ਜੀ ਚੜ੍ਹਾਈਆਂ ਚੜ੍ਹ ਕੇ ਫੇਰ ਆਏ ਆ। ਚਲੋ ਆਪਾਂ ਬਾਈ ਜੀ ਚੱਲਦੇ ਹਾਂ ਹੈਗੇ ਆ ਜੀ ਕਿਲ੍ਹੇ ਦੇ ਅੰਦਰ, ਆਪ ਵੇਖਦੇ ਹਾਂ ਕਿਲ੍ਹਾ, ਨਾਲੇ ਆਪਾਂ ਜੀ ਸੋਨੂੰ ਆ ਹੈਗੇ ਬਾਈ ਜੀ ਵਿਖਾਉਣੇ। ਜਿੱਥੋਂ ਤੱਕ ਇਹ ਬਾਈ ਹੈ ਕੰਧ ਦਿਖਦੀ ਆ,
ਉੱਥੋਂ ਤੱਕ ਇਹ ਬਈ ਸਾਰਾ ਥਾਂ ਇਸੇ ਹੈ ਕਿਲ੍ਹੇ ਦਾ ਥਾਂ ਬਈ ਇਹ। ਤੇ ਇਹ ਕੰਧ ਹੈ ਕਾਫੀ ਦੂਰ ਤੱਕ ਆ, ਤੇ ਇਹ ਵੀ ਕੰਧ ਕਈ ਥਾਵਾਂ ਤੋਂ ਡਿੱਗ ਵੀ ਪਈ, ਤੇ ਇਹਦੀਆਂ ਵੀ ਨਿਸ਼ਾਨੀਆਂ ਅੱਜ ਵੀ ਹੈ ਜੀ ਹੈਗੀਆਂ ਦਿਖਦੀਆਂ। ਤੇ ਆਹ ਕਿਲ੍ਹੇ ਦਾ ਹੈਗਾ ਜੀ ਅੱਗੋਂ ਮੂਹਰਲਾ ਪਾਸਾ। ਤੇ ਹੁਣ ਆਪਾਂ ਬਈ ਇਹਦੇ ਵਿੱਚ ਕਿਲ੍ਹੇ ਦੇ ਵੜ ਗਏ, ਤੇ ਇਹਦੇ ਬਈ ਨਾਲ ਹੀ ਇਹਦੇ ਹੈਗੀਆਂ ਜੀ ਟਿਕਟਾਂ ਕੱਟਦੇ ਆ। ਇਹ ਇਹਦੀ ਟਿਕਟ ਹੈਗੀ ਹੈ ਜੀ ਦੋ ਸੌ ਰੁਪਈਆ ਇੱਕ ਬੰਦੇ ਦੀ ਬਈ, ਦੋ ਸੌ ਰੁਪਈਆ ਟਿਕਟ ਆ। ਟਿਕਟ ਲਈ ਆਪਾਂ ਬਈ ਹੈ ਇਹਦੀ ਜੀ ਹੈ ਕਟਾ, ਤੇ ਆਪਾਂ ਹੁਣ ਟਿਕਟ ਲੈ ਕੇ ਚੱਲ ਪਏ ਹੈ ਅੱਗੇ ਵੱਲ। ਅੱਜ ਆਪਾਂ ਇਹ ਇਹਦੇ ਬਾਰੇ ਬਈ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ, ਇਹ ਹਾਂਜੀ ਹੈ ਕਿਲ੍ਹਾ ਕਦੋਂ ਆ ਬਣਿਆ ਤੇ ਇਹਦੀ ਸਥਾਪਨਾ ਕਦੋਂ ਹੈ ਹੋਈ। ਚੱਲਦੇ ਹਾਂ ਬਈ ਆਪਾਂ ਹੈ ਅੱਗੇ ਵੱਲ। ਇੱਥੋਂ ਕਿਲ੍ਹੇ ਦੀ ਹਾਂਜੀ ਵਿੱਚੋਂ ਸ਼ੁਰੂਆਤ ਹੋ ਜਾਂਦੀ ਆ। ਮਹਿਰਾਨਗੜ੍ਹ ਕਿਲ੍ਹਾ ਭਾਰਤ ਦੇ ਰਾਜਸਥਾਨ ਰਾਜ ਵਿੱਚ ਜੋਧਪੁਰ ਸ਼ਹਿਰ ਵਿੱਚ ਸਥਿਤ ਹੈ। ਇਹ ਹੈ ਕਿਲ੍ਹਾ ਭਾਰਤ ਦੇ ਸਭ ਤੋਂ ਵੱਡੇ ਅਤੇ ਸਭ ਤੋਂ ਸ਼ਕਤੀਸ਼ਾਲੀ ਕਿਲ੍ਹਿਆਂ ਵਿੱਚੋਂ ਇੱਕ ਹੈ। ਇਸ ਦਾ ਬਈ ਇਤਿਹਾਸ ਹੈ, ਮਹਿਰਾਨਗੜ੍ਹ ਕਿਲ੍ਹੇ ਦੀ ਸਥਾਪਨਾ ਸੰਨ ਚੌਦਾਂ ਸੌ ਉਣਾਹਠ ਈਸਵੀ ਵਿੱਚ ਰਾਠੌਰ ਹੈ ਰਾਜਾ ਰਾਓ ਜੋਧਾ ਵੱਲੋਂ ਕੀਤੀ ਗਈ ਸੀ। ਜੋਧਪੁਰ ਦੀ ਸਥਾਪਨਾ ਉਹਨਾਂ ਨੇ ਹੀ ਕੀਤੀ ਸੀ। ਕਿਹਾ ਜਾਂਦਾ ਹੈ ਕਿਲ੍ਹੇ ਦੇ ਦੀ ਨੀਂਹ ਪੱਥਰ ਰੱਖਣ ਵੇਲੇ ਇੱਕ ਸਾਧੂ ਚੰਡਿਆ ਨਾਥ ਵੱਲੋਂ ਸ਼ਰਾਪ ਦਿੱਤਾ ਗਿਆ ਸੀ ਕਿ ਇਹ ਕਿਲ੍ਹਾ ਪਾਣੀ ਦੀ ਘਾਟੀ ਦਾ ਸ਼ਿਕਾਰ ਰਹੇਗਾ। ਇਸ ਦਾ ਸ਼ਰਾਪ ਨੂੰ ਤੋੜਨ ਲਈ ਰਾਓ ਜੋਧਾ ਨੇ ਰਾਜਾ ਰਾਮ ਮੇਘਵਾਲ ਨਾਮਕ ਵਿਅਕਤੀ ਨੂੰ ਜੀਵਤ ਹੀ ਦਫਨ ਕਰਵਾਇਆ,
ਜਿਸ ਦੇ ਬਦਲੇ ਉਹਨਾਂ ਦੇ ਪਰਿਵਾਰ ਨੂੰ ਹੈ ਦਰਬਾਰ ਵਿੱਚ ਵਿਸ਼ੇਸ਼ ਸਨਮਾਨਿਤ ਕੀਤਾ।
ਸਨਮਾਨ ਮਿਲਣ ਲੱਗੇ। ਕਿਲ੍ਹੇ ਦੀ ਬਈ ਵਿਸ਼ੇਸ਼ਤਾਵਾਂ, ਇਹ ਬਈ ਚਾਰ ਸੌ ਫੁੱਟ ਉੱਚੀ ਚਟਾਨ 'ਤੇ ਬਣਿਆ ਹੋਇਆ ਹੈ ਅਤੇ ਇਸ ਤੱਕ ਪਹੁੰਚਣ ਲਈ ਵੱਡੇ ਦਰਵਾਜ਼ੇ ਹਨ। ਇਸ ਵਿੱਚ ਕੁਝ ਪ੍ਰਸਿੱਧ ਮਹਿਲ ਹਨ, ਜਿਵੇਂ ਕਿ ਬਈ ਜੀ ਮੋਤੀ ਮਹਿਲ, ਫੂਲ ਮਹਿਲ, ਸ਼ੀਸ਼ੇ ਮਹਿਲ, ਤਖਤ ਬਿਲਾਸ ਆਦਿ।
ਕਿਲ੍ਹੇ ਵਿੱਚ ਹੈ ਰਾਜਪੂਤ ਯੋਧਿਆਂ ਤੇ ਸੂਰਬੀਰਤਾ ਤੇ ਇਤਿਹਾਸ ਨੂੰ ਦਰਸਾਉਣ ਲਈ ਕੁਝ ਚੀਜ਼ਾਂ, ਜਿਵੇਂ ਕਿ ਪੁਰਾਣੇ ਹਥਿਆਰ ਤੇ ਕੁਝ ਪੁਰਾਣੀਆਂ ਪੁਸਤਕਾਂ, ਤਸਵੀਰਾਂ ਤੇ ਬਈ ਕੁਝ ਪੁਰਾਣੇ ਹੈ ਦਰਵਾਜ਼ੇ ਪਏ ਹਨ। ਕਿਲ੍ਹੇ ਦੀਆਂ ਹੈ ਕੰਧਾਂ ਉੱਤੇ ਬੈਠਣ ਨਿਸ਼ਾਨ ਵੀ ਵੇਖੇ ਜਾ ਸਕਦੇ ਹਨ ਤੇ ਭੂਤਕਾਲ ਵਿੱਚ ਹੋਈ ਲੜਾਈ ਵੀ ਗਵਾਹ ਹੈ। ਅੱਜ ਇਹ ਹੈ ਕਿਲ੍ਹਾ ਇੱਕ ਪ੍ਰਸਿੱਧ ਟੂਰਿਸਟ ਬਣ ਚੁੱਕਿਆ ਹੈ। ਹਰ ਸਾਲ ਇੱਥੇ ਹੈ ਲੱਖਾਂ ਸੈਲਾਨੀ ਇਸ ਨੂੰ ਦੇਖਣ ਆਉਂਦੇ ਹਨ। ਇੱਥੇ ਰਾਜਸਥਾਨੀ ਲੋਕ ਸੰਗੀਤ ਬਹੁਤ ਸੋਹਣਾ ਗਾਉਂਦੇ ਹਨ। ਮਹਿਰਾਨਗੜ੍ਹ ਹੈ ਕਿਲ੍ਹਾ ਆਪਣੇ ਸ਼ਾਨਦਾਰ ਮਾਰਬਲ ਕਲਾ ਅਤੇ ਉੱਚੀਆਂ ਕੰਧਾਂ ਅਤੇ ਰਾਜਪੂਤਾਂ ਦੀ ਹੈ ਵਿਰਾਸਤ ਦੇ ਕਾਰਨ ਭਾਰਤ ਦੇ ਸਭ ਤੋਂ ਮਹੱਤਵਪੂਰਨ ਕਿਲ੍ਹਿਆਂ ਵਿੱਚੋਂ ਇੱਕ ਹੈ। ਹੁਣ ਇੱਥੇ ਬਈ ਆਪਾਂ ਟਿਕਟ ਦੁਬਾਰਾ ਚੈੱਕ ਕਰਾ ਕੇ ਹੈ ਕਿਲ੍ਹੇ ਦੇ ਅੰਦਰ ਵੱਲ ਚਲੇ ਗਏ ਚਲੇ ਗਏ ਤੇ ਹੁਣ ਅੱਗੇ ਹੈਗੀਆਂ ਬਾਈ ਜੀ ਪੌੜੀਆਂ, ਆਪਾਂ ਪੌੜੀਆਂ ਚੜ੍ਹ ਕੇ ਚੱਲਣਾ ਹੈਗਾ ਜੀ ਤਾਹਾਂ ਨੂੰ। ਤਾਹਾਂ ਤੁਸੀਂ ਹੈ ਨਾ ਬਈ ਲੋਕਾਂ ਦਾ ਹੈ ਬਈ ਇਕੱਠ ਵੇਖ ਹੀ ਸਕਦੇ ਹੋ, ਕਿੰਨਾ ਬਈ ਡਬਲ ਇਕੱਠ ਹੈਗਾ, ਕਿੰਨਾ ਬਈ ਵੱਡਾ ਇਕੱਠ ਹੈ। ਇੱਥੇ ਬਈ ਹੈ ਨਾ ਸਾਰੇ ਦੇਸ਼ ਤੋਂ ਲੋਕ ਆਉਂਦੇ ਆ ਇਹ ਬਈ ਮਹਿਰਾਨਗੜ੍ਹ ਹੈ ਕਿਲ੍ਹੇ ਨੂੰ ਵੇਖਣ ਦੇ ਲਈ। ਇਹ ਬਈ ਕਿਲ੍ਹਾ ਵਿੱਚੋਂ ਵੀ ਬਹੁਤ ਜ਼ਿਆਦਾ ਸੋਹਣਾ ਤੇ ਬਈ ਇਹ ਕਿਲ੍ਹਾ ਬਹੁਤ ਜ਼ਿਆਦਾ ਪੁਰਾਣਾ ਹੈਗਾ ਬਾਈ। ਤੇ ਆਓ ਹੁਣ ਆਪਾਂ ਚੱਲਦੇ ਹਾਂ ਬਈ ਅੰਦਰ ਵੱਲ। ਆਹ ਇੱਥੇ ਵੀ ਕੁਝ ਪੁਰਾਣੀਆਂ ਤੇ ਹੈ ਜੀ ਇਤਿਹਾਸਕ ਚੀਜ਼ਾਂ ਪਈਆਂ ਹਨ। ਇਹ ਬਈ ਚੀਜ਼ਾਂ ਤੁਸੀਂ ਜ਼ਰੂਰ ਦੇਖੋ। ਇਹ ਬਈ ਜਿੰਨੀਆਂ ਵੀ ਚੀਜ਼ਾਂ ਹੈਗੀਆਂ ਇਹਦੇ ਆਸੇ ਪਾਸੇ ਬਾਈ ਚੰਦ ਹੈਗੀ ਹੈ ਜੀ, ਚਾਂਦੀ ਹੈਗੀ ਹੈ ਬਾਈ ਲੱਗੀ, ਤੇ ਆਹ ਵੀ ਸਾਰਾ ਸਾਰਾ ਸਮਾਨ ਹੈਗਾ ਜੀ ਬਾਈ ਪੁਰਾਣਾ। ਤੇ ਇਹਦਾ ਥੱਲੇ ਦਾ ਬਈ ਹੈ ਸਾਰਾ ਹੈ ਜੀ ਇਤਿਹਾਸ ਵਗੈਰਾ ਹੈਗਾ ਦੱਸਿਆ, ਇਹ ਬਈ ਕਦੋਂ ਦਾ ਹੈਗਾ, ਕਦੋਂ ਦਾ ਨਹੀਂ ਹੈ ਨਾ। ਤੇ ਆ ਬਈ ਆਪਾਂ ਹਾਥੀ ਦੇ ਉੱਤੇ ਧਰਨ ਵਾਲੀ, ਇਹਦੇ ਉੱਤੇ ਬਾਈ ਜੀ ਰਾਜਾ ਬੈਠ ਕੇ ਜਾਂਦਾ ਹੁੰਦਾ ਸੀ। ਤੇ ਆਹ ਪਿਆ ਹਨਾ ਬਈ ਇਹ ਇੱਕ ਵੀ ਹੈ ਸੋਫਾ ਸੈੱਟ ਆ, ਇਹ ਵੀ ਬਈ ਹਾਥੀ ਦੇ ਉੱਤੇ ਹੀ ਬੰਦਾ ਟਿਕਦਾ ਸੀ। ਤੇ ਇੱਥੇ ਬਈ ਲਗਭਗ ਸਮਾਨ ਬਹੁਤ ਜ਼ਿਆਦਾ ਪਿਆ ਤੇ ਆਪਾਂ ਅੱਜ ਬਈ ਤੁਹਾਨੂੰ ਸਾਰੇ ਦਿਖਾਵਾਂਗੇ। ਆਹ ਵੇਖੋ ਬਈ ਹਨਾ ਚਾਂਦੀ ਦਾ ਕਿੰਨਾ ਸੋਹਣਾ ਬਣਾਇਆ ਉਹਨਾਂ ਵੇਲਿਆਂ 'ਚ, ਹਜੇ ਤੱਕ ਬਈ ਉਵੇਂ ਦਾ ਉਵੇਂ ਹੀ ਪਿਆ। ਤੁਸੀਂ ਬਈ ਸਾਰਾ ਸਮਾਨ ਹਨਾ ਵੇਖਿਓ ਕੀ ਕੀ ਹੈਗਾ। ਬਾਈ ਵੀਡੀਓ ਸਾਰੀ ਜ਼ਰੂਰ ਦੇਖਣਾ ਤੇ ਲਾਈਕ ਸ਼ੇਅਰ ਬਈ ਨਾਲ ਦੀ ਨਾਲ ਜ਼ਰੂਰ ਕਰਨਾ। ਨਾਲ ਇਹਦੇ ਬਾਰੇ ਬਈ ਦੱਸਿਆ ਵੀ ਹੈਗਾ ਇਹ ਚੀਜ਼ ਕੀ ਹੈ। ਇਹ ਬਈ ਬਹੁਤ ਹਨਾ ਸਮਾਨ ਹੈਗਾ। ਤੇ ਇੱਕ ਆ ਪਿਆ, ਇਹ ਵੀ ਹਨਾ ਬਈ ਕੀ ਨਾ ਹੈ ਮਹਾ ਹੈ ਰਾਜੇ ਦੀ ਹੈਗੀ ਇਹ ਚੀਜ਼। ਤੇ ਉਹਨਾਂ ਵੇਲੇ 'ਚ ਜੋ ਬਈ ਇਹ ਸਾਹਮਣੇ ਪਈ ਹੈ ਹੈ ਬਈ ਜੀ ਇੱਕ ਜਦੋਂ ਹੈ ਰਾਣੀ ਨੂੰ ਹੈ ਕਿਸੇ ਪਾਸੇ ਲੈ ਕੇ ਜਾਂਦੇ ਸੀ ਤੇ ਉਹ ਬਈ ਸੈਨਿਕ ਚੱਕਦੇ ਹੁੰਦੇ ਸੀ। ਇਹ ਬਈ ਇੱਕ ਹਿਸਾਬ ਨਾਲ ਜਿਵੇਂ ਆਪਾਂ ਹੈ ਬਈ ਡੋਲੀ ਵਾਂਗੂ ਕਹਿ ਦਿੰਦੇ ਆ। ਤੇ ਇਹਦੇ ਉੱਪਰ ਆਪਾਂ ਖੁਦ ਬਈ ਹੈ ਰਾਜਾ ਜਾਂਦਾ ਹੁੰਦਾ ਸੀ ਤੇ ਇਹਨੂੰ ਬਈ ਹੈ ਸੈਨਿਕ ਹੀ ਚੱਕਦੇ ਹੁੰਦੇ ਸੀ। ਤੇ ਇਹ ਵੀ ਹੈ ਨਾ ਬਈ ਉਹ ਸੇਮ ਚੀਜ਼ ਹੀ ਆ। ਇੱਥੇ ਬਈ ਜਿੰਨੀਆਂ ਵੀ ਚੀਜ਼ਾਂ ਹੈਗੀਆਂ ਬਈ ਸਾਰੀਆਂ ਇਹ ਚਾਂਦੀ ਦੀਆਂ ਹੈਗੀਆਂ ਬਣੀਆਂ। ਤੇ ਆਪਾਂ ਵੀ ਹੁਣ ਹਨਾ ਤੁਹਾਨੂੰ ਦਿਖਾਈ ਜਾਂਦੇ ਅੱਗੇ ਅੱਗੇ। ਇਹ ਬਈ ਜਦੋਂ ਹੈ ਕੀ ਨਾ ਹੈ ਜੀ ਰਾਣੀ ਦਾ ਵਿਆਹ ਹੁੰਦਾ ਸੀ, ਇਹਦੇ ਵਿੱਚ ਵਿਆਹ ਕੇ ਲੈ ਕੇ ਆਉਂਦੇ ਹੁੰਦੇ ਸੀ। ਤੇ ਇਸ 'ਚ ਵੀ ਕੀ ਨਾ ਹੈ ਜੀ ਰਾਜਾ ਬਹਿੰਦਾ ਹੁੰਦਾ ਸੀ। ਤੇ ਇੱਕ ਆ ਵੀ ਹੈਗੀ ਆ ਬਈ, ਇਸ 'ਚ ਵੀ ਖੁਦ ਬਹਿੰਦੇ ਹੁੰਦੇ ਸੀ ਹਨਾ। ਤੇ ਇਹਦੇ ਬਾਰੇ ਇੱਥੇ ਦਾ ਪੂਰਾ ਵੀ ਪ੍ਰੋਪਰ ਹੈ ਇਤਿਹਾਸ ਦੱਸਿਆ ਗਿਆ ਹੈ। ਤੇ ਇੱਥੇ ਬਈ ਹੈ ਰਾਜਸਥਾਨ ਦੇ ਲੋਕ ਆਪਣੇ ਬਈ ਹੈ ਪਗੜੀ ਬੰਨੀ ਜਾਂਦੇ ਆ, ਨਾਲੇ ਬਈ ਲੋਕਾਂ ਨੂੰ ਹੈ ਜੀ ਦੱਸਦੇ ਆ ਅਸੀਂ ਪੱਗ ਬਈ ਹੈ ਇਸ ਪ੍ਰਕਾਰ ਨਾਲ ਬੰਨ੍ਹਦੇ ਆ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਨਾ ਬਈ ਇਹ ਲੋਕ ਹੈ ਜੀ ਕਿਸ ਪ੍ਰਕਾਰ ਨਾਲ ਬੰਨ੍ਹਦੇ ਆ। ਤੇ ਇੱਥੇ ਬਈ ਇਹਨਾਂ ਨੂੰ ਬੰਨ੍ਹ ਕੇ ਦਿਖਾਈ ਜਾਂਦੇ ਆ। ਤੇ ਇੱਥੇ ਇਹਨਾਂ ਨੂੰ ਬਈ ਬਹੁਤ ਦੂਰੋਂ ਦੂਰੋਂ ਲੋਕ ਆਏ ਵੇਖਣ, ਕੀ ਨਾ ਹੈ ਜੀ ਅੰਗਰੇਜ਼ ਵੀ ਆਏ ਆ ਵੇਖਣ। ਤੇ ਆਪਾਂ ਹੁਣ ਬਈ ਮਹਿਲ ਦੇ ਵਿੱਚ ਵਿੱਚ ਚਲੇ ਗਏ। ਇੱਥੇ ਬਈ ਇਹ ਕੁਛ ਪੁਰਾਣਾ ਸਮਾਨ ਪਿਆ, ਸਮਾਨ ਉਹ ਉਹੀ ਪਿਆ ਇੱਥੇ ਕੀ ਨਾ ਵੀ ਪੁਰਾਣੀ ਤੋਪ ਪਈ ਆ। ਇਹ ਬਈ ਤੋਪ ਸੰਨ ਬਾਰਾਂ ਸੌ ਈਸਵੀ 'ਚ ਬਣਾਈ ਗਈ ਸੀ। ਇਹ ਮੰਨ ਲਓ ਕਿਲੇ ਕਿਲੇ ਬਈ ਨਾਲੋਂ ਤੋਪ ਪੁਰਾਣੀ ਬਣਾਈ ਆ। ਤੇ ਆਹ ਬਈ ਇਹ ਰਾਜੇ ਦੀਆਂ ਖੁਦ ਦੀਆਂ ਹੈਗੀਆਂ ਜੀ ਤਲਵਾਰਾਂ ਜਿੰਨੇ ਵੀ ਪਈਆਂ, ਤੇ ਉਹੀ ਵੇਲਿਆਂ ਦਾ ਇਹਦੇ ਥੱਲੇ ਇਹਦੇ ਬਾਰੇ ਵੀ ਤਲਵਾਰਾਂ ਬਾਰੇ ਸਾਰੀਆਂ।
ਆਹ ਬਈ ਉਸ ਟਾਈਮ ਦੀ ਹੈ ਬਈ ਬੰਦੂਕ ਪਈ ਆ ਤੇ ਨਾਲ ਬਈ ਹੈ ਹੋਰ ਵੀ ਹਥਿਆਰ ਪਏ ਆ ਬਾਈ, ਤੁਸੀਂ ਵੇਖ ਸਕਦੇ ਹੋ। ਇਹਦੇ ਉੱਤੇ ਬਈ ਲਿਖਿਆ ਵੀ ਹੈ ਹਨਾ, ਇਹ ਬਈ ਬੰਦੂਕ ਹੈ ਜੀ ਕਿੰਨੀ ਪੁਰਾਣੀ ਆ, ਤੇ ਨਾਲ ਬਈ ਹੋਰ ਹਥਿਆਰਾਂ ਵਾਲੇ ਵੀ ਦੱਸਿਆ। ਤੇ ਇਹਨਾਂ ਵਿੱਚ ਜੀ ਹੈ ਇਹ ਪਾਣੀ ਪੀਂਦੇ ਹੁੰਦੇ ਸੀ। ਇਹ ਬਈ ਸਾਰੇ ਭਾਂਡੇ ਚਾਂਦੀ ਦੇ, ਹਾਂਜੀ, ਇਹ ਬਣੇ ਚਾਂਦੀ ਦੇ ਆ। ਤੇ ਆਹ ਬਈ ਕੁਝ ਤਾਂ ਹੁਣੇ ਧਰੀਆਂ ਪਲਾਸਟਿਕ ਦੀਆਂ ਚੀਜ਼ਾਂ। ਉਹ ਕਹਿੰਦੇ ਜੀ ਉਹਨਾਂ ਵੇਲਿਆਂ 'ਚ ਇਹ ਇਸ ਪ੍ਰਕਾਰ ਨਾਲ ਚੱਲਦੇ ਹੁੰਦੇ ਸੀ। ਤੇ ਆਹ ਇਹਨਾਂ ਦੀ ਹੈ ਜੀ ਰਾਣੀ ਦੀ ਫੋਟੋ ਬਣਾਈ ਆ ਹੈਂ ਰਾਜੇ ਦੀ ਦੀ ਤੇ ਇਹਦੇ ਉੱਤੇ ਵੀ ਇਹਦੀ ਸਾਰੀ ਡਿਟੇਲ ਦਿੱਤੀ ਵੀ ਆ। ਤੇ ਆਹ ਬਈ ਹੈਗਾ ਮੇਨ ਜਿੰਦਾ, ਇਹਨੂੰ ਬਈ ਜੀ ਚਾਬੀਆਂ ਲੱਗਦੀਆਂ ਹੁੰਦੀਆਂ ਸੀ ਜੀ ਚਾਰ। ਇਹ ਬਈ ਜਿੰਦੇ ਨੂੰ ਚਾਰ ਹੈ ਚਾਬੀਆਂ ਹੈਗੀਆਂ ਜੀ ਲੱਗਦੀਆਂ ਬਈ, ਤੁਸੀਂ ਵੇਖ ਸਕਦੇ ਹੋ। ਤੇ ਇਹਦੇ ਬਾਰੇ ਵੀ ਸਾਰੀ ਜਾਣਕਾਰੀ ਦਿੱਤੀ ਆ, ਇਹ ਬਾਈ ਜੀ ਕਦੋਂ ਮੰਨ ਲਾ ਬਣਿਆ ਸੀ ਜਿੰਦਾ। ਤੇ ਆਹ ਜੀ ਉਸ ਟਾਈਮ ਹੈਗਾ ਪੁਰਾਣੇ ਜੀ ਹਾਂ ਕੋਇਨ ਸਿੱਕੇ, ਜਿਹਨੂੰ ਆਪਾਂ ਬਈ ਕਹੇ ਹਾਂ ਦਿੰਦੇ ਆ, ਇਹ ਵੀ ਬਈ ਉਸ ਟਾਈਮ ਦੇ ਪੁਰਾਣੇ ਹੈਗੇ ਆ ਬਈ, ਇਹ ਵੀ ਜ਼ਰੂਰ ਦੇਖੋ। ਤੇ ਆ ਬਈ ਹਾਂ ਬੰਦੂਕਾਂ ਪਈਆਂ, ਇਹ ਬਈ ਸਨ ਪੰਦਰਾਂ ਸੌ ਹੈ ਈਸਵੀ ਦੀਆਂ, ਤੇ ਇਹ ਵੀ ਬਾਈ ਜੀ ਬਹੁਤ ਪੁਰਾਣੀਆਂ, ਤੇ ਇਹਦੇ ਬਾਰੇ ਤਾਂ ਬਾਈ ਸਾਰੀ ਤਾਂ ਜਾਣਕਾਰੀ ਦਿੱਤੀ ਗਈ ਵੀ ਆ। ਤੇ ਇਹ ਹਾਂਜੀ ਬੰਦੂਕਾਂ ਬਾਰੇ। ਤੇ ਇੱਥੇ ਬਈ ਹੋਰ ਵੀ ਬਹੁਤ ਪਰ ਬਈ ਪੁਰਾਣਾ ਸਮਾਨ ਪਿਆ ਬਈ। ਸਾਰੇ ਜਾਣੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਹੈ ਕਰੋ। ਤੇ ਆਹ ਬਈ ਕੁਝ ਉਸ ਵੇਲੇ ਦੀਆਂ ਲੱਗੀਆਂ ਹੈਗੀਆਂ ਜੀ ਤਸਵੀਰਾਂ। ਕਹਿੰਦੇ ਉਸ ਵੇਲੇ ਇਸ ਪ੍ਰਕਾਰ ਨਾਲ ਲੋਕ ਚੱਲਦੇ ਹੁੰਦੇ ਸੀ, ਇਸ ਪ੍ਰਕਾਰ ਨਾਲ ਸਾਰੇ ਕੰਮ ਕਾਰ ਕਰਦੇ ਹੁੰਦੇ ਸੀ। ਤੇ ਇੱਥੇ ਬਈ ਤਾਂ ਜੋ ਫੋਟੋ ਲੱਗੀ ਹੈ ਇਸ 'ਚ ਹੈ ਜੀ ਰਾਜੇ ਦਾ ਬਈ ਸ਼ਾਸਨ ਚੱਲੀ ਜਾਂਦਾ, ਤੇ ਇਹਦੇ ਬਾਰੇ ਤਾਂ ਦੱਸਿਆ ਵੀ ਹੈਗਾ। ਤੇ ਇੱਥੇ ਬਈ ਇਸ ਪ੍ਰਕਾਰ ਨਾਲ ਤਸਵੀਰਾਂ ਬਹੁਤ ਜ਼ਿਆਦਾ ਲੱਗੀਆਂ, ਤੇ ਆਹ ਨਾਲ ਆਪਾਂ ਤੁਹਾਨੂੰ ਥੱਲੇ ਵੀ ਪੜ੍ਹ ਦੇਣਾ ਵੀ ਦਿਖਾਈ ਜਾਂਦੇ ਆ। ਤੇ ਆਹ ਦੇਖੋ ਤਸਵੀਰਾਂ, ਤੇ ਇਹ ਬਈ ਇੱਥੇ ਲਗਭਗ ਸਾਰੇ ਕਿਤੇ ਇੰਝ ਹੀ ਲੱਗੀਆਂ ਬਈ ਤਸਵੀਰ। ਤੇ ਇੱਥੇ ਵੀ ਬਈ ਉਵੇਂ ਸਾਰੇ ਪਾਸੇ ਤਸਵੀਰਾਂ ਹੀ ਤਸਵੀਰਾਂ, ਤੇ ਥੱਲੇ ਫਿਰ ਜਾਣਕਾਰੀ ਆ ਆ ਗਈ।
ਇੱਥੇ ਬਈ ਦੇਖ ਸਕਦੇ ਹੋ, ਇੱਥੇ ਵੀ ਉਵੇਂ ਫੋਟੋਆਂ, ਸਾਰਾ ਕੁਛ ਨਾ ਇੱਥੇ ਦੱਸਿਆ ਗਿਆ।
ਤੇ ਆਹ ਵੀ ਬਈ ਤਸਵੀਰ ਹੀ ਹੈ ਜਿਹੜੇ ਪਾਸੇ ਆਪਾਂ ਬਈ ਵੇਖ।
ਤੇ ਇੱਥੇ ਵੀ ਇਹਦੇ ਬਾਰੇ ਬਈ ਮਹਿਲ ਬਾਰੇ ਸਾਰੀ ਜਾਣਕਾਰੀ ਦਿੱਤੀ ਗਈ ਆ। ਆਹ ਬਈ ਕੁਝ ਹੈ ਪੁਰਾਣੇ ਹੈ ਜੀ ਕੱਪੜੇ ਦਿਖਾਏ ਗਏ ਆ, ਉਸ ਵੇਲੇ ਦੇ ਹੈਗੇ ਜੀ ਸਾਰੇ ਕੱਪੜੇ। ਤੇ ਆਹ ਬਈ ਇੱਥੇ ਕੁਝ ਪੁਰਾਣਾ ਸਮਾਨ ਵੀ ਪਿਆ, ਉਵੇਂ ਵੀ ਉਸ ਵੇਲੇ ਦਾ ਸਮਾਨ ਪਿਆ।
ਸੀਸ।
ਮਹਿਲ ਬਾਈ ਜਿਹਨੂੰ ਆਪਾਂ ਜੀ ਸੀਸਿਆਂ ਦਾ ਮਹਿਲ ਕਹਿੰਦੇ ਆ। ਇਹ ਬਈ ਵਿੱਚੋਂ ਇਹ ਵੀ ਬਹੁਤ ਜ਼ਿਆਦਾ ਸੁੰਦਰ ਬਣਿਆ ਹੋਇਆ, ਸੋਹਣਾ ਬਣਿਆ ਹੋਇਆ। ਇਹਦੇ ਲਗਭਗ ਚਾਰ ਚੁਫੇਰੇ ਹੈ ਜੀ ਸੀਸੇ ਲੱਗੇ ਆ। ਤੇ ਇਹਦੇ ਵਿੱਚ ਹੈ ਜੀ ਕੁਛ ਹੈ ਪੁਰਾਣੀਆਂ ਫੋਟੋਆਂ ਛਾਪੀਆਂ ਮੂਰਤਾਂ, ਤੇ ਇੱਕ ਸੀਸਾ ਵਿਚਾਲੇ ਪਿਆ। ਤੇ ਆਹ ਆ ਗਏ ਹੈ ਜੀ ਕੱਪੜੇ, ਰਾਜਿਆਂ ਦੇ ਕੱਪੜੇ, ਤੇ ਇਹ ਜੀ ਹਾਂਜੀ ਹੈ ਰਾਣੀਆਂ ਦੇ ਕਾਗਜ਼ ਕੱਪੜੇ। ਤੇ ਨਾਲ ਇਹਦੇ ਬਾਰੇ ਦੱਸਿਆ ਗਿਆ ਹੈ ਨਾ ਜੀ ਕਿਸ ਦੇ ਹੈਗੇ ਕੱਪੜੇ, ਕਿਸ ਦੇ ਨਹੀਂ।
ਆਹ ਥਾਂ 'ਚ ਵੀ ਬੈਠ ਕੇ ਹੈ ਰਾਜੇ ਰਹੇ ਜੀ ਆਪਦਾ ਜੀ ਹੈ ਖਾਣਾ ਪੀਣਾ ਖਾਂਦੇ ਹੁੰਦੇ ਸੀ। ਜੋ ਵੀ ਇਹਨਾਂ ਨੇ ਹੈ ਜੀ ਆਪਦਾ ਖਾਣਾ ਪੀਣਾ ਖਾਂਦੇ ਹੁੰਦਾ ਸੀ, ਆਹ ਜਗ੍ਹਾ 'ਤੇ ਬੈਠ ਕੇ ਖਾਂਦੇ ਹੁੰਦੇ ਸੀ। ਤੇ ਇਹ ਜਗ੍ਹਾ ਵੀ ਹੈ ਉਸ ਪ੍ਰਕਾਰ ਹੀ ਪਈ ਆ। ਇਹਨਾਂ ਨੇ ਉਵੇਂ ਹੈ ਜੀ ਵਿੱਚ ਜਿਹੜੀਆਂ ਵੀ ਗੱਦੀਆਂ ਵਗੈਰਾ ਲਾਈਆਂ ਹੈ, ਤਲਵਾਰਾਂ ਪਈਆਂ ਇੱਥੇ ਵੀ ਲਗਭਗ ਇਹ ਸਾਰੀਆਂ ਹੈ ਜੀ ਤਲਵਾਰਾਂ ਹੀ ਪਈਆਂ। ਤੇ ਆਹ ਪਿਆ ਕੁਝ ਸਮਾਨ ਹੈ ਬਈ ਬਾਹਾਂ ਤੇ ਚੜ੍ਹਾਉਣ ਵਾਲਾ, ਮੂੰਹ ਤੇ ਚੜ੍ਹਾਉਣ ਵਾਲਾ, ਤੇ ਇੱਥੇ ਵੀ ਵੀ ਸਾਰੇ ਕਿਤੇ ਤਲਵਾਰਾਂ, ਜਾਣੀ ਕਿ ਵੀ ਸਾਰੇ ਇੱਥੇ ਇਹਨਾਂ ਦੇ ਹੈ ਅਸਤਰ ਸ਼ਸਤਰ ਪਏ ਆ। ਉਹਨਾਂ ਵੇਲੇ ਵੀ ਇਹ ਸਾਰੇ ਬਈ ਪੁਰਾਣੇ ਹੈਗੇ ਜੀ ਸ਼ਸਤਰ। ਤੇ ਗਾਹਾਂ ਫੇਰ ਕੁਝ ਬਈ ਬੰਦੂਕਾਂ ਪਈਆਂ ਇੱਥੇ ਆ ਨਾ ਬਈ ਉਹਨਾਂ ਵੇਲੇ ਦੀਆਂ ਪੁਰਾਣੀਆਂ ਬੰਦੂਕਾਂ। ਤੇ ਆ ਆ ਪਏ ਹਨ ਵੀ ਇੱਥੇ ਵੀ ਹੈ ਜੀ ਗੜਾਸੇ ਵਗੈਰਾ ਪਏ ਆ, ਕਿਰਪਾਨਾਂ ਪਈਆਂ ਬਈ ਤੇ ਬੰਦੂਕਾਂ ਪਈਆਂ। ਇਹਨਾਂ ਬਈ ਬਈ ਬੰਦੂਕਾਂ ਵੀ ਹੈ ਨਵੇਂ ਪ੍ਰਕਾਰ ਦੀਆਂ। ਤੇ ਫੋਟੋਆਂ ਆਈਆਂ ਬਈ ਕੀ ਨਾ ਹੈ ਬਈ ਜੀ ਬਰਛੇ ਪਏ ਆ ਇੱਥੇ ਉਹਨਾਂ ਦੇ। ਇਹ ਵੀ ਸਾਰੇ ਬਰਛੇ ਲਗਭਗ ਜੀ ਬਈ ਪੁਰਾਣੇ ਪਏ ਆ। ਆਹ ਆ ਗਿਆ ਬਈ ਇਹਨਾਂ ਦਾ ਹੈ ਜੀ ਬਈ ਬੈੱਡਰੂਮ ਆ ਸੀਗਾ, ਆਹ ਰਾਜ ਦਾ ਬਈ ਬੈੱਡਰੂਮ ਆ ਆਹ। ਤੇ ਇੱਥੇ ਬਈ ਆ ਸੀਗਾ, ਤੇ ਇੱਥੋਂ ਬਈ ਆਪਾਂ ਬਈ ਬਾਹਰ ਦੇਖਿਆ ਤੇ ਇੱਥੇ ਬਈ ਸਾਰਾ ਬਈ ਬਾਹਰ ਦਾ ਮਾਹੌਲ ਆ। ਕਿਲ੍ਹਾ ਇੱਥੋਂ ਵੀ ਲਗਭਗ ਬਾਈ ਜੀ ਸਾਰਾ ਦਿਖਦਾ, ਥੱਲਾ ਮੰਨ ਲਾ ਹਨਾ ਜੀ ਆਪਣਾ ਸਾਰੀ ਦਿਖਦਾ ਕਿਵੇਂ ਹੈਗਾ ਹੈਗਾ। ਤੇ ਇੱਥੇ ਬਈ ਕੁਝ ਪੁਰਾਣੀਆਂ ਹੈ ਜੀ ਬਾਰੀਆਂ ਪਈਆਂ ਟੰਗੀਆਂ, ਤੇ ਕੁਝ ਹੈ ਜੀ ਪੁਰਾਣੇ ਬਾਈ ਜੀ ਹੈ ਗੇਟ ਪਏ ਆ, ਤੇ ਸਾਹਮਣੇ ਹੈ ਜੀ ਬਾਰੀਆਂ ਪਈਆਂ। ਤੇ ਇੱਥੇ ਫਿਰ ਬਈ ਹੈ ਜੀ ਤਲਵਾਰਾਂ ਪਈਆਂ, ਤਲਵਾਰਾਂ ਬਈ ਬਹੁਤ ਪਈਆਂ। ਤੇ ਇਹ ਹੈ ਜੀ ਝੂਲੇ ਆ ਗਏ ਬਈ ਸਾਰੇ ਇੱਥੇ, ਜਿੰਨੇ ਵੀ ਇਹਨਾਂ ਦੇ ਝੂਲੇ ਹੈਗੇ ਆ ਸਾਰੇ ਬਈ ਝੂਲੇ ਆ ਗਏ ਉਸ ਟਾਈਮ ਦੇ ਵਿੱਚ। ਜਿਹਦੇ ਉੱਤੇ ਵੀ ਸੰਨ ਵੀ ਲਿਖਿਆ, ਕਿਸੇ ਉੱਤੇ ਬਈ ਹੈ ਅਠਾਰਾਂ ਸੌ ਸੰਨ ਲਿਖਿਆ, ਕਿਸੇ ਉੱਤੇ ਵੀ ਸਤਾਰਾਂ ਸੌ ਪੈਂਹਠ ਲਿਖਿਆ। ਤੇ ਇਹ ਬਈ ਝੂਲੇ ਵੀ ਕਈ ਇੱਥੇ ਵੀ ਲਗਭਗ ਸਾਰੇ ਇਹ ਝੂਲੇ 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 ਪਏ ਆ। ਤੇ ਆ ਵੀ ਇੱਥੇ ਆ ਵੀ ਝੂਲਾ, ਉਹ ਵੀ ਝੂਲਾ, ਸਾਰੇ ਨੇ ਬਈ ਇੱਥੇ ਜੀ ਡਿਜ਼ਾਈਨ ਹੈਗੇ ਬਾਈ ਜੀ ਵੱਖ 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 ਪ੍ਰਕਾਰ ਦੇ ਹੈਗੇ ਜੀ ਝੂਲੇ। ਤੇ ਇੱਕ ਆਹ ਬਈ ਇਹਨਾਂ ਦਾ ਕਮਰਾ ਸੀ ਇੱਥੇ। ਇਹ ਬਈ ਜਦੋਂ ਹੈ ਰਾਜਾ ਸਾਹਿਬ ਕੋਈ ਵੀ ਹਨਾ ਆਪਣਾ ਜੀ ਕੰਮ ਵਗੈਰਾ ਬਾਰੇ ਦੱਸਦਾ ਹੁੰਦਾ ਸੀਗਾ ਲੋਕਾਂ ਨੂੰ, ਆਹ ਥਾਂ ਦੇ ਵਿੱਚ ਆ ਕੇ ਵੀ ਬਈ ਫੈਸਲਾ ਹੁੰਦਾ ਸੀਗਾ।
ਤੇ ਇੱਥੇ ਆ ਕੇ ਬਈ ਇਹਨਾਂ ਦੇ ਹੈ ਰਾਜੇ ਦੀ ਬਈ ਪ੍ਰਜਾ ਬਹਿੰਦੀ ਹੁੰਦੀ ਸੀ, ਆਪ ਬਈ ਸਾਹਮਣੇ ਬਹਿੰਦਾ ਹੁੰਦਾ ਸੀ। ਪ੍ਰਜਾ ਵੀ ਇੱਥੇ ਸਾਹਮਣੇ ਆ ਕੇ ਬਈ ਬੈਠ ਜਾਂਦੀ ਸੀ। ਤੇ ਆਹ ਹੈਗਾ ਜੀ ਹੈ ਕਿਲ੍ਹੇ ਦਾ ਬਈ ਸਾਰਾ ਬਾਹਰੋਂ ਬਾਹਰੋਂ ਹੈ ਕਿਲ੍ਹਾ ਹੈਗਾ ਇਸ ਪ੍ਰਕਾਰ ਦਾ ਦਿਖਦਾ, ਸੋਹਣਾ ਬਈ ਬਾਹਰੋਂ ਵੀ ਬਹੁਤ ਹੀ ਜ਼ਿਆਦਾ ਆ। ਤੇ ਆਪਾਂ ਇੱਕ ਵਾਰੀ ਮੈਂ ਕਿਹਾ ਚੱਲ ਮਾੜਾ ਜਿਹਾ ਦਿਖਾ ਦਈਏ। ਤੇ ਥੱਲੋਂ ਬਈ ਇੰਨਾ ਉੱਚਾ ਹੈਗਾ ਬਈ, ਤੇ ਜਿਹੜੇ ਲੋਕਾਂ ਨੇ ਬਈ ਘਰ ਜਮੇ ਇੱਥੋਂ ਛੋਟੇ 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 ਜਿਹੇ ਬਈ ਦਿਖਦੇ, ਜਮੇ ਤਕਰੀਬਨ ਛੋਟੇ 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 ਜਿਹੇ। ਤੇ।
ਆਪਾਂ ਬਈ ਅੱਜ ਦੀ ਵੀਡੀਓ ਦੇ ਹੈ ਇੱਥੇ ਜੀ ਹੈ ਸਮਾਪਤੀ ਕਰਦੇ ਹਾਂ। ਆਸ ਕਰਦੇ ਹਾਂ ਜੀ ਤੁਹਾਨੂੰ ਬਾਈ ਜੀ ਵੀਡੀਓ ਵਧੀਆ ਲੱਗੀ ਹੋਊ, ਚੰਗੀ ਲੱਗੀ ਹੋਊਗੀ। Like, share, subscribe, comment, follow ਜੀ ਜਰੂਰ ਕਰਿਆ ਕਰੋ। ਧੰਨਵਾਦ ਜੀ।